ਕਰਵਾਇਆ ਗਿਆ ਜੀ, ਕੀ ਕਹੋਗੇ ਇਸ ਬਾਰੇ?
ਹਾਂਜੀ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਵੈਸੇ ਤਾਂ ਪ੍ਰੋਗਰਾਮ ਜਿਹੜਾ ਹੈ ਨਾ ਇਹ ਚੱਲ ਰਿਹਾ ਹੈ ਚਾਰ ਤਰੀਕ ਤੋਂ ਚੱਲ ਰਿਹਾ ਹੈ। ਸਭ ਤੋਂ ਪਹਿਲੇ ਰਾਮ ਕਥਾ ਚਾਰ ਤਰੀਕ ਨੂੰ ਬੈਠੀ ਅਤੇ ਉਸ ਤੋਂ ਬਾਅਦ ਨੌ ਦਿਨ ਬਾਅਦ ਉਹਦਾ ਭੋਗ ਪੈ ਗਿਆ, ਉਹਨੂੰ ਵਿਸ਼ਰਾਮ ਦਿੱਤਾ ਗਿਆ।
ਜੀ।
ਔਰ ਉਸ ਤੋਂ ਬਾਅਦ ਜਿਹੜਾ ਹੈ ਨਾ ਅੱਜ ਆਪਣਾ ਸ਼ਿਵ ਵਿਵਾਹ ਕਰਵਾਇਆ ਗਿਆ। ਔਰ ਕੱਲ੍ਹ ਜਿਹੜੀ ਹੈ ਚਾਰ ਤਰੀਕ ਤੋਂ ਸ਼ਿਵ ਮਹਾਂਪੁਰਾਣ ਦੀ ਕਥਾ ਚੱਲ ਰਹੀ ਹੈ, ਉਹਦਾ ਵੀ ਕੱਲ੍ਹ ਭੋਗ ਪੈ ਜਾਏਗਾ। ਅਤੇ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਸਵੇਰੇ ਨੌ ਵਜੇ, ਸਾਢੇ ਨੌ ਵਜੇ ਸ਼ੋਭਾ ਯਾਤਰਾ ਜਿਹੜੀ ਹੈ ਨਿਕਾਲੀ ਜਾਏਗੀ, ਜਿਹੜੀ ਕਿ ਇੱਥੋਂ ਮਰਾੜੇ ਤੋਂ ਮਕੋੜਾ ਹੈ, ਚੌਕਰਾ ਹੈ, ਬਾਹਮਣੀ ਹੈ, ਬ੍ਰਹਮਪੁਰ ਹੈ, ਰਾਮਪੁਰ ਹੈ, ਦੋਦਮਾ ਹੈ ਅਤੇ ਬਲੌਰ ਹੈ, ਚੱਕ ਹੈ, ਦਬੁਰਜੀ ਹੈ, ਅਤੇ ਇਹਨਾਂ ਪਿੰਡਾਂ 'ਚ ਹੁੰਦੇ ਹੋਏ ਤੇ ਸਾਰੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਹੈ ਭਗਵਾਨ ਸ਼ਿਵ ਦੀ ਨਿਕਾਲੀ ਜਾਏਗੀ। ਔਰ ਉਸ ਤੋਂ ਬਾਅਦ ਜਿਹੜੀ ਹੈ ਮਰਾੜੇ ਜਾ ਕੇ ਇਹ ਪੂਰਨ ਹੋਏਗੀ। ਔਰ ਰਾਤ ਨੂੰ ਪੰਦਰਾਂ ਤਰੀਕ ਰਾਤ ਨੂੰ ਹੀ ਭਗਵਾਨ ਸ਼ਿਵ ਦੀਆਂ ਚਾਰ ਪੂਜਾ ਹੋਣੀਆਂ। ਉਸ ਤੋਂ ਬਾਅਦ ਜਿਹੜਾ ਹੈ ਨਾ ਪੂਜਾ ਹੋਣ ਤੋਂ ਬਾਅਦ ਦੂਸਰੇ ਦਿਨ ਜਿਹੜਾ ਨਾ ਲੰਗਰ ਝੰਡਾ ਪੂਜਨ ਹੋਏਗਾ, ਲੰਗਰ ਹੋਏਗਾ। ਅਤੇ ਇਹ ਸਾਰਾ ਹੀ ਮਹਾਂਸ਼ਿਵਰਾਤਰੀ ਦੇ ਉਪਲਕਸ਼ ਵਿੱਚ ਸਾਰਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਔਰ ਹਰ ਸਾਲ ਹੀ ਕਰਵਾਉਂਦੇ ਹਾਂ।
ਬਾਬਾ ਜੀ, ਅਸੀਂ ਦੇਖਿਆ ਵੀ ਇੱਥੇ ਵੀਹ ਪੱਚੀ ਦਿਨ ਪਹਿਲਾਂ ਹੀ ਜਿਹੜੇ ਸਮਾਗਮ ਸ਼ੁਰੂ ਹੋ ਜਾਂਦੇ ਸ਼ਿਵਰਾਤਰੀ ਦੇ ਤੁਹਾਡੇ ਦਰਬਾਰ 'ਤੇ।
ਸ਼ਿਵਰਾਤਰੀ ਦਾ ਸਮਾਗਮ ਇਹ ਜਿਹੜਾ ਹੈ ਜੀ ਸਾਡਾ, ਇਹ ਘੱਟੋ ਘੱਟ ਜਿਹੜਾ ਨਾ ਉਹ ਪੰਦਰਾਂ ਦਿਨ ਚੱਲਦਾ ਹੈ, ਲਗਾਤਾਰ ਕੰਟੀਨਿਊ ਪੰਦਰਾਂ ਦਿਨ ਚੱਲਦਾ ਹੈ।
ਜੀ।
ਪੰਦਰਾਂ ਦਿਨ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈ ਨਾ ਜਿੱਦਾਂ ਕਥਾ ਹੋ ਗਈ ਹੈ ਜਾਂ ਸ਼ਿਵ ਵਿਵਾਹ ਹੋ ਗਿਆ ਹੈ, ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਨਾ ਵਿੱਚ ਚੱਲਦਾ ਰਹਿੰਦਾ ਹੈ। ਇਹਦੇ ਵਿੱਚ ਰਾਮ ਕਥਾ ਵੀ ਚੱਲਦੀ ਹੈ ਔਰ ਸ਼ਿਵ ਪੁਰਾਣ ਵੀ ਚੱਲਦਾ ਹੈ। ਇਹ ਸਾਰਾ ਹੀ ਜਿਹੜਾ ਪ੍ਰੋਗਰਾਮ ਮਿਲਾ ਕੇ ਪੰਦਰਾਂ ਕੁ ਦਿਨ ਜਿਹੜੇ ਹਨ ਲੱਗ ਜਾਂਦੇ ਹੈ, ਲਗਾਤਾਰ ਕੰਟੀਨਿਊ ਚੱਲਦਾ ਹੈ।
ਲਗਾਤਾਰ ਹੀ ਚੱਲਦਾ ਜੀ। ਬਾਬਾ ਜੀ, ਇਲਾਕੇ ਦੇ ਜਿਹੜੇ ਲੋਕ ਨੇ ਜੀ, ਜਿਹੜੇ ਨਗਰ ਦੇ ਲੋਕ, ਉਹ ਬੜੇ ਖੁਸ਼ ਨੇ, ਕਹਿ ਰਹੇ ਵੀ ਅਸੀਂ ਕਰਮਾਂ ਲਈ ਇੱਥੇ ਜਨਮ ਲਿਆ ਵਾ ਜੀ। ਕਹਿੰਦੇ ਵੀ ਕੋਈ ਨਾ ਕੋਈ ਸਾਨੂੰ ਸਮਾਗਮ ਦੇਖਣ ਨੂੰ ਮਿਲਦਾ ਜੀ।
ਅਤੇ ਦੇਖੋ ਜੀ, ਐਸਾ ਹੈ ਨਗਰ ਦੇ ਵਿੱਚ ਧਾਰਮਿਕ ਜਿਹੜਾ ਸਬਸੇ ਮੇਨ ਸਥਾਨ ਹੈ, ਮੇਨ ਜਿਹੜਾ ਬਾਬਾ ਆਸਣ ਜਿਹੜਾ ਹੈ ਨਾ, ਇਹ ਇੱਕ ਇਹਨਾਂ ਦਾ ਮੇਨ ਹੈ। ਇਹਦੇ ਨਾਲ ਹੀ ਇਹਨਾਂ ਦੀ ਇੱਕ ਆਸਥਾ ਜਿਹੜੀ ਹੈ ਨਾ ਬਹੁਤ ਜ਼ਿਆਦਾ, ਸਾਰੇ ਨਗਰ ਦੀ ਜਿਹੜੀ ਨਾ ਬੜੀ ਆਸਥਾ ਜੁੜੀ ਦੀ ਹੈ। ਅਤੇ ਇਸ ਕਰਕੇ ਇੱਥੇ ਕੋਈ ਨਾ ਕੋਈ ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਨਾ ਚੱਲਿਆ ਹੀ ਰਹਿੰਦਾ।
ਬਾਬਾ ਜੀ, ਨੌਜਵਾਨ ਬੱਚੇ ਜਿਹੜੇ ਸੇਵਾ ਕਰਦੇ ਆ ਜੀ, ਉਹ ਵੀ ਅਸੀਂ ਦੇਖਿਆ ਵੀ ਕੋਈ ਫੋਰਨ ਤੇ ਸੈੱਟ ਹੋ ਗਿਆ, ਕੋਈ ਅੱਛੀ ਜੋਬ ਕਰ ਰਿਹਾ।
ਹਾਂ, ਨੌਜਵਾਨ ਬੱਚੇ ਜਿਹੜੇ ਨਾ ਉਹ
ਇੱਕ ਬੱਚਾ ਇੱਥੇ ਸੀ ਆਪਣਾ ਦੀਪੂ, ਉਹ ਵੀ ਫੋਰਨ ਚਲਾ ਗਿਆ ਜੀ।
ਹਾਂ ਨੌਜਵਾਨ ਬੱਚੇ ਜਿਹੜੇ ਨਾ ਸੇਵਾ ਕਰਦੇ ਹੈ ਅਤੇ ਉਹਨਾਂ ਨੂੰ ਆਪਣਾ ਆਪਣਾ ਫਲ ਜਿਹੜਾ ਪ੍ਰਾਪਤ ਹੁੰਦਾ ਜਾਂਦਾ ਹੈ। ਹੁਣੇ ਜਿਹੜਾ ਤੁਸੀਂ ਉਹਦੇ ਬੈਨਰ 'ਤੇ ਵੀ ਪੜ੍ਹਿਆ ਹੈਗਾ, ਦੀਪਕ ਕੁਮਾਰ ਮਹਿਰਾ, ਅਤੇ ਉਹ ਵੀ ਤਿੰਨ ਤਰੀਕ ਨੂੰ ਜਿਹੜਾ ਨਾ ਉਹਦੀ ਫਲਾਈਟ ਹੋਈ ਹੈ, ਉਹ ਵੀ ਬਾਹਰ ਚਲੇ ਗਿਆ ਹੈ।
ਜੀ ਜੀ।
ਇਸ ਟਾਈਮ ਅਸੀਂ ਥੋੜ੍ਹਾ ਉਹਦੇ ਜਾਣ ਦੇ ਨਾਲ ਥੋੜ੍ਹਾ ਜਿਹਾ ਕਮੀ ਮਹਿਸੂਸ ਹੁੰਦੀ ਹੈ।
ਕਮੀ ਮਹਿਸੂਸ ਹੋਈ। ਜੀ ਜੀ ਜੀ।
ਅਤੇ ਬੱਚੇ ਚਲੋ ਅੱਛੀ ਬਾਤ ਹੈ ਕਿ ਬੱਚੇ ਨਿਕਲਣੇ ਚਾਹੀਦੇ ਹੈ ਬਾਹਰ। ਖੈਰ ਇਹ ਜਿਹੜੀ ਸਾਡੀ ਕਮੀਆਂ ਹੈ ਇਹ ਤਾਂ ਆਸਤੇ ਆਸਤੇ ਪੂਰੀਆਂ ਹੋ ਜਾਣੀਆਂ ਹੈ, ਕਿਉਂਕਿ ਹੋਰ ਜਿਹੜਾ ਗਰੁੱਪ ਨਾਲ ਜੁੜ ਰਿਹਾ ਅਤੇ ਇਹਦੇ ਨਾਲ ਪੂਰਾ ਹੁੰਦਾ ਜਾਂਦਾ ਹੈ।
ਬਿਲਕੁਲ ਜੀ।
ਅਤੇ ਥੋੜ੍ਹਾ ਲੱਗਦਾ ਹੈ ਕਿ ਥੋੜ੍ਹੀ ਜਿਹੀ ਆਪਣੇ ਆਪ ਨੂੰ ਕਿ ਮਹਿਸੂਸ ਹੁੰਦਾ ਹੈ ਕਿ ਇਹ ਚਲੇ ਗਿਆ ਹੈ ਅਤੇ ਹੁਣ ਕੰਮ ਜਿਹੜਾ ਨਾ ਮੁਸ਼ਕਿਲ ਹੋ ਜਾਂਦੀ ਹੈ ਥੋੜ੍ਹੀ।
ਹਾਂਜੀ ਹਾਂਜੀ। ਮੁਸ਼ਕਿਲ ਹੁੰਦੀ ਥੋੜ੍ਹੀ ਜਿਹੀ। ਹਾਂਜੀ।
ਬਾਕੀ ਬੱਚੇ ਜਿਹੜੇ ਨਾ ਆਪਣੀ ਸੇਵਾ ਇਹ ਵੀ ਬੜੇ ਅੱਛੇ ਨਿਭਾ ਰਹੇ ਆ ਸਾਰੇ ਜਿਹੜੇ ਨਾ ਉਹ ਅੱਛੇ ਅੱਛੇ ਸੇਵਾ।
ਇਹ ਇਹ ਬਾਬਾ ਜੀ ਖਾਸ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਬੱਚੇ ਜਿਹੜੇ ਆ ਚੰਗੇ ਬੰਨੇ ਤੁਸੀਂ ਲਾਏ ਗਏ ਜੀ, ਨਸ਼ਿਆਂ ਤੋਂ ਦੂਰ ਨੇ ਬੱਚੇ ਜੀ।
ਬੱਚੇ ਹਾਂ ਬੱਚੇ ਨਸ਼ਿਆਂ ਤੋਂ ਦੂਰ ਬਚਦੇ ਹੈ, ਨਸ਼ਾ ਕੋਈ ਨਹੀਂ ਕਰ ਕਰਦੇ ਹੈ, ਨਸ਼ੇ ਪੱਤੇ ਤੋਂ ਦੂਰ ਹੈ।
ਜੀ।
ਬਾਕੀ ਗਲਤ ਸੁਸਾਇਟੀ ਤੋਂ, ਮਾੜੀ ਸੁਸਾਇਟੀ 'ਚ ਕਿਸੇ 'ਚ ਵੀ ਉੱਠਣ ਬੈਠਣ ਨਹੀਂ ਹੈ।
ਹੂੰ।
ਸਿਰਫ ਉਹਨਾਂ ਨੂੰ ਇੱਕ ਮੰਦਰ ਦੇ ਨਾਲ, ਇਸ ਬਾਬਾ ਆਸਣ ਦੇ ਨਾਲ ਹੀ ਆਸਥਾ ਉਹਦੀ ਜੁੜੀ ਹੋਈ ਹੈ। ਸਵੇਰੇ ਸ਼ਾਮੀ ਦੋ ਟਾਈਮ ਉਹਨਾਂ ਦਾ ਲੱਗੇ ਰਹਿੰਦੇ ਆ ਸਾਰੇ ਦਿਨ।
ਸਾਥ
ਜਦੋਂ ਛੁੱਟੀ ਹੁੰਦੀ ਹੈ ਉਦੋਂ ਸਾਰੇ ਦਿਨ ਹੀ ਜਿਹੜੇ ਹੈ ਉਹ ਮੰਦਰ 'ਚ ਹੀ ਹੁੰਦੇ ਹੈ।
ਬਾਬਾ ਜੀ, ਮਹਾਸ਼ਿਵਰਾਤਰੀ ਤੇ ਇਲਾਕਾ ਨਿਵਾਸੀ ਨੂੰ ਕੀ ਮੈਸੇਜ ਦੇਣਾ, ਕੀ
ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਔਰ ਬਹੁਤ ਬਹੁਤ ਸ਼ੁਭਕਾਮਨਾਏਂ ਔਰ ਅੱਛਾ ਜੀਵਨ ਭਜਨ ਕਰੋ ਤਾਂ ਕਿ ਤੁਹਾਡਾ ਜੀਵਨ ਸੁਧਰ ਸਕੇ ਔਰ ਆਪਣੇ ਜੀਵਨ ਨੂੰ ਅੱਛਾ ਬਣਾ ਸਕੋ।
ਬਾਬਾ ਜੀ, ਜਿਹੜੇ ਕੁਛ ਨੌਜਵਾਨ ਦੇਖਿਆ ਵੀ ਭੰਗ ਵਗੈਰਾ ਦਾ ਸੇਵਨ ਕਰਕੇ ਹੁੱਲੜਬਾਜ਼ੀ ਕਰ ਦਿੰਦੇ ਆ, ਤਾਂ ਗਲਤ ਕੋਈ ਨਾ ਕੋਈ ਹਰਕਤਾਂ ਹੋ ਜਾਂਦੀਆਂ ਵਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਐਸਾ ਹੈ ਕਿ ਜਿਸ ਵਕਤ ਸਾਡੀ ਇਹ ਸ਼ੋਭ ਯਾਤਰਾ ਨਿਕਲਦੀ ਹੈ ਉਸ ਵਕਤ ਇਹਨਾਂ ਨੂੰ ਇੱਕੋ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ ਬੱਚਾ
ਹੂੰ।
ਨਸ਼ਾ ਪੀ ਕੇ ਜਾਂ ਨਸ਼ਾ ਕਰਕੇ ਜਾਂ ਨਸ਼ੇ ਦੀ ਤਰਫ ਦੇਖਣਾ ਵੀ ਜਿਹੜਾ ਨਾ, ਉਹ ਸਾਡੇ ਜਿਹੜੇ ਬੱਚੇ ਮੰਦਰ ਦੇ ਜਿਹੜੇ ਬੱਚੇ ਸੇਵਾ ਕਰਦੇ ਹੈ, ਇਹਨਾਂ 'ਚ ਬਹੁਤ ਸਟਿਕਤਾ ਹੁੰਦੀ ਹੈ ਕਿ ਜਿਹੜਾ ਕੋਈ ਬਾਹਰ ਦਾ ਐਸਾ ਕੋਈ ਆਦਮੀ ਆ ਵੀ ਜਾਏ ਨਸ਼ਾ ਪਤਾ ਪੀ ਕੇ ਜਾਂ ਕੋਈ ਇਹ ਹੈ, ਉਹਨੂੰ ਉਹਦੇ ਨਾਲ ਉਹਨੂੰ ਵੜਨ ਨਹੀਂ ਦਿੰਦੇ ਹੈ ਔਰ ਉਹਨੂੰ ਅੱਛੇ ਤਰੀਕੇ ਨਾਲ। ਸਾਨੂੰ ਪੁਲਿਸ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈ, ਸਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ ਹੈ, ਪ੍ਰਸ਼ਾਸਨ ਦੀ ਸਾਨੂੰ ਜ਼ਰੂਰਤ ਨਹੀਂ ਪੈਂਦੀ ਹੈ। ਸਾਡੇ ਬੱਚੇ ਹੀ ਪ੍ਰਸ਼ਾਸਨ ਹੈ, ਸਾਡਾ ਬੱਚੇ ਹੀ ਜਿਹੜੇ ਹੈ ਨਾ ਇਹੀ ਕੰਟਰੋਲ ਕਰਦੇ ਹੈ। ਇਹਨਾਂ ਨੇ ਆਪਣੇ ਆਪ ਉਹਨਾਂ ਨੂੰ ਕੰਟਰੋਲ ਕਰ ਲੈਣਾ ਕਰ ਲੈਣਾ ਹੈ, ਕਿਉਂਕਿ ਜਦੋਂ ਆਪਣੇ ਆਪ ਹੀ ਨਹੀਂ ਕੋਈ ਨਸ਼ਾ ਪੱਤਾ ਕਰਨਾ ਹੈ ਅਤੇ ਦੂਸਰੇ ਨੂੰ ਕਰਨ ਨਹੀਂ ਦੇਣਾ ਹੈ।
ਬਿਲਕੁਲ ਜੀ, ਬਿਲਕੁਲ।
ਔਰ ਇਹ ਸਿੱਧੀ ਲਾਈਨ 'ਤੇ ਲੈ ਕੇ ਜਾਂਦੇ ਹੈ, ਸਿੱਧੀ ਯਾਤਰਾ ਜਿਹੜੀ ਨਾ ਬਹੁਤ ਹੀ ਸ਼ਾਂਤੀ ਦੇ ਨਾਲ ਜਾਂਦੇ ਹੈ, ਬਹੁਤ ਸ਼ਾਂਤੀ ਨਾਲ ਵਾਪਸ ਆਉਂਦੇ ਆ। ਕੋਈ ਹੁੱਲੜਬਾਜ਼ੀ ਨਹੀਂ, ਕੋਈ ਕੁਛ ਨਹੀਂ ਕਰ ਸਕਦਾ।
ਬਾਬਾ ਜੀ, ਸ਼ੋਭਾ ਯਾਤਰਾ ਜਿਹੜੀ ਨਿਕਲਦੀ ਆ ਸਵੇਰੇ ਨੌ ਵਜੇ ਦਾ ਟਾਈਮ ਦਾ?
ਹਾਂਜੀ, ਸਾਢੇ ਨੌ ਵਜੇ ਨੌ ਸਾਢੇ ਨੌ ਵਜੇ ਟਾਈਮ ਹੈ, ਮੰਦਰ ਤੋਂ ਰਵਾਨਾ ਹੋਏਗੀ ਔਰ ਚਾਰ ਸਾਢੇ ਚਾਰ ਵਜੇ ਜਿਹੜੀ ਵਾਪਸ ਆ ਜਾਏਗੀ।
ਮੰਦਰ ਤੋਂ ਰਵਾਨਾ
ਨਹੀਂ, ਬਾਬਾ ਜੀ ਦੀ ਬੜੀ ਕਿਰਪਾ ਹੈਗੀ ਹੈ। ਸਾਰੇ ਬੱਚੇ ਵੀ ਆਉਂਦੇ ਆ, ਸਵੇਰੇ ਚਾਰ ਵਜੇ ਬੱਚੇ ਉੱਠ ਕੇ ਆ ਜਾਂਦੇ ਆ ਸਾਰੇ, ਅਤੇ ਬਾਬਾ ਜੀ ਦਾ ਆਸ਼ੀਰਵਾਦ ਆ, ਬੱਚੇ ਸਿੱਧੇ ਰਸਤੇ ਲੱਗੇ ਹੋਏ ਆ। ਬਾਕੀ ਮੰਦਰ ਦੀ ਸ਼ਕਤੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ, ਇੰਨੀ ਸ਼ਕਤੀ ਹੈ। ਅਤੇ ਬਾਬਾ ਜੀ ਪਹਿਰਾ ਵੀ ਰੱਖਦੇ ਆ ਸਾਰੇ ਘਰਾਂ ਦੇ ਵਿੱਚ, ਸਾਰੇ ਮਰਾੜੇ ਦੇ ਵਿੱਚ। ਇੰਨੀ ਕਿਰਪਾ ਕੀਤੀ ਹੋਈ ਹੈ ਬਾਬਾ ਜੀ ਨੇ। ਸਵੇਰੇ ਸ਼ਾਮ, ਸ਼ਾਮ ਨੂੰ ਸਵੇਰ ਨੂੰ, ਜਦੋਂ ਬਾਬਾ ਜੀ ਦੀ ਕਿਰਪਾ ਹੁੰਦੀ ਹੈ, ਬਾਬਾ ਜੀ ਆਉਂਦੇ ਜਾਂਦੇ ਨੇ ਸਾਰਿਆਂ ਦੇ। ਬੜੀ ਰੌਣਕ ਲੱਗੀ ਹੋਈ ਆ ਸਾਨੂੰ ਤਾਂ ਇੱਥੇ।
ਸਮਾਗਮ ਚੱਲਦੇ ਰਹਿੰਦੇ ਆ?
ਹਾਂਜੀ, ਸਮਾਗਮ ਚੱਲਦੇ ਰਹਿੰਦੇ ਹੈਗੇ ਆ। ਹੁਣ ਰਮਾਇਣ ਹੋਈ ਹੈ, ਅੱਜ ਵਿਆਹ ਹੋਇਆ ਸ਼ਿਵਾਂ ਦਾ, ਅਤੇ ਇੱਦਾਂ ਹੀ ਬਾਬਾ ਜੀ ਨੇ ਕੋਈ ਨਾ ਕੋਈ ਪ੍ਰੋਗਰਾਮ ਲਾਈ ਰੱਖਣਾ ਆ।
ਹਾਂਜੀ ਹਾਂਜੀ। ਅੱਗੇ ਸ਼ੋਭਾ ਯਾਤਰਾ ਵੀ ਹੈ ਪੰਦਰਾਂ ਨੂੰ ਜੀ।
ਹਾਂਜੀ, ਸ਼ੋਭਾ ਯਾਤਰਾ ਵੀ, ਉਹ ਵੀ ਬੜਾ ਵਧੀਆ ਪ੍ਰੋਗਰਾਮ ਹੁੰਦਾ ਸ਼ਿਵਰਾਤਰੀ ਦਾ, ਝਾਂਕੀਆਂ ਨਿਕਲਦੀਆਂ ਸਾਰੇ ਮਰਾੜੇ ਦੇ ਵਿੱਚ।
ਕਰਮ ਵਾਲੇ ਤੁਸੀਂ ਇੱਥੇ ਜਨਮ ਲਿਆ ਜੀ।
ਹਾਂ, ਬੜੇ ਜੀ ਬੜੇ ਖੁਸ਼ ਹਾਂ ਅਸੀਂ ਤਾਂ, ਸਾਰਾ ਦਿਨ ਮੂੰਹ 'ਚ ਬਾਬਾ ਜੀ ਦਾ ਨਾਮ ਜਪਦੇ ਰਹਿੰਦੇ ਹੈਗੇ ਆ। ਜਦੋਂ ਯਾਦ ਕਰੋ ਬਾਬਾ ਜੀ ਮਦਦ ਨੂੰ ਹਾਜ਼ਰ ਹੋ ਜਾਂਦੇ ਹੈਗੇ ਆ। ਬੜੀ ਕਿਰਪਾ।
ਮਨਾਇਆ ਜਾ ਰਿਹਾ ਭੋਲੇ ਬਾਬਾ ਜੀ ਦਾ।
ਹਾਂਜੀ ਬਾਬਾ ਜੀ, ਜੈ ਸ਼ੰਕਰ ਕੀ। ਸਭ ਤੋਂ ਪਹਿਲੇ ਤੇ ਇਹ ਮਹਾ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਬਾਬਾ ਜੀ ਨੇ ਅੱਜ ਜੰਗਮ ਦਾ ਪ੍ਰੋਗਰਾਮ ਕਰਾਇਆ ਹੈ। ਇਸ ਤੋਂ ਪਹਿਲੇ ਨੌ ਦਿਨ ਲਗਾਤਾਰ ਰਾਮ ਮਾਨਸ ਕਥਾ ਹੋਈ ਹੈ। ਉੱਥੇ ਵੀ ਬੜਾ ਮਤਲਬ ਸਾਰਿਆਂ ਨੇ ਭਾਗ ਲਿਆ, ਬੜਾ ਹੀ ਅੱਛਾ ਫੀਲ ਹੋਇਆ। ਬੜੀ ਸੋਹਣੀ ਕਥਾ ਕੀਤੀ ਉਹਨਾਂ ਨੇ ਵੀ ਤੇ ਅੱਜ ਜੰਗਮ ਦਾ ਪ੍ਰੋਗਰਾਮ ਸੀ, ਇਹ ਵੀ ਸੋਹਣਾ ਹੋਇਆ। ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਇਹ ਕੁਛ ਦੇਖਣ ਨੂੰ ਮਿਲਦਾ ਪਿਆ।
ਤੁਹਾਡਾ ਇਲਾਕਾ ਧਾਮ ਬਣ ਗਿਆ ਕਿਸਮ ਦਾ ਜੀ, ਰੌਣਕਾਂ ਲੱਗੀ ਦੀਆਂ।
ਹਾਂਜੀ ਹਾਂਜੀ, ਜਦੋਂ ਦੇਖੋ ਰੌਣਕ, ਮਤਲਬ ਕੁਛ ਨਾ ਕੁਛ ਕੁਛ ਨਾ ਕੁਛ ਬਾਬਾ ਜੀ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਆ, ਰੌਣਕ ਲੱਗੀ ਰਹਿੰਦੀ ਹੈ ਇੱਥੇ। ਹਾਂਜੀ, ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਹੀ ਰਹਿੰਦਾ ਹੈ।
ਬੱਚਿਆਂ ਨੂੰ ਕਿਤੇ ਨਾ ਕਿਤੇ ਚੰਗੇ ਸੰਸਕਾਰ ਮਿਲਦੇ ਇਦਾਂ ਦੇ ਸਮਾਗਮ ਹੁੰਦੇ ਜਦੋਂ ਜੀ।
ਹਾਂਜੀ, ਤੁਸੀਂ ਦੇਖ ਲਓ, ਛੋਟੇ ਵੱਡੇ ਸਾਰੇ, ਮਤਲਬ ਸਾਰੇ ਨੇ ਸਾਰੇ ਭਾਗ ਲੈਂਦੇ ਆ ਇੱਥੇ। ਬੱਚੇ ਸੇਵਾ ਕਰਦੇ ਆਪਣੇ ਆਪਣੇ, ਜਿਹਦੇ ਕਰਮਾਂ ਵਿੱਚ ਜੋ ਸੇਵਾ ਇੱਥੇ ਹੁੰਦੀ ਹੈ, ਉਹ ਸਾਰੇ ਕਰਦੇ ਆਪਣੇ ਆਪਣੇ ਤਰੀਕੇ ਨਾਲ।
ਬੱਚਿਆਂ ਨੂੰ ਇਹਦਾ ਫਾਇਦਾ ਮਿਲਦਾ ਜੀ ਇਸ ਚੀਜ਼ ਦਾ।
ਹਾਂਜੀ, ਬੜਾ ਫਾਇਦਾ। ਬੱਚੇ ਹੁਣ ਵੀ ਹੁਣ ਵੀ ਇੱਕ ਮੁੰਡਾ ਇੱਥੇ ਦੀਪਕ ਮੇਰਾ, ਉਹ ਕਰਦਾ ਸੀ ਸੇਵਾ ਤੇ ਬਾਹਰ ਗਿਆ ਦੁਬਈ।
ਤੇ ਬਾਹਰ ਚਲਾ ਗਿਆ ਜੀ।
ਹਾਂਜੀ।
ਬਾਬਾ ਜੀ ਦੀ ਕਿਰਪਾ ਜੀ।
ਹਾਂਜੀ, ਬਾਬਾ ਜੀ ਦੀ।
ਜਿੰਨੇ ਵੀ ਨੌਜਵਾਨ ਇੱਥੇ ਸੇਵਾ ਕਰਦੇ ਉਹ ਕਿਤੇ ਨਾ ਕਿਤੇ ਜੌਬ ਲੱਗ ਜਾਂਦੇ ਨੇ ਜਾਂ ਫੋਰਨ ਚਲੇ ਜਾਂਦੇ।
ਹਾਂਜੀ ਹਾਂਜੀ। ਹਾਂਜੀ, ਬੜੇ ਬ- ਬੜੇ ਬੱਚੇ ਹੈ ਜਿਹੜੇ ਮਤਲਬ ਜਿਨ੍ਹਾਂ ਨੂੰ ਗੌਰਮੈਂਟ ਜੋਬ ਵੀ ਮਿਲੀ ਹੈ, ਕਈ ਅਬਰੋਡ ਗਏ ਹੈ। ਮਤਲਬ ਹ- ਹਰ ਮਤਲਬ ਆਪਣੀ ਆਪਣੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਸਾਰਿਆਂ ਨੂੰ ਜੋ ਮਤਲਬ ਬਾਬਾ ਜੀ ਦਾ ਆਸ਼ੀਰਵਾਦ ਮਿਲਦਾ, ਸਾਰੇ ਬੱਚੇ ਸੈਟਲ ਹੁੰਦੇ ਆ। ਹਾਂਜੀ।
ਮੈਂ ਇਹੀ ਕਹਿਣਾ, ਬਾਬਾ ਜੀ ਬਹੁਤ ਅੱਛੇ ਆ, ਬਹੁਤ ਪ੍ਰੋਗਰਾਮ ਕਰਦੇ ਰਹਿੰਦੇ ਆ। ਇਹਨਾਂ ਦੀ ਬਹੁਤ ਕਿਰਪਾ ਬਾਬਾ ਜੀ ਦੀ।
ਤੁਹਾਡੇ ਸਮਾਗਮ ਚੱਲਦੇ ਰਹਿੰਦੇ ਜੀ,
ਹਾਂ ਹਾਂ ਚੱਲਦੇ ਰਹਿੰਦੇ ਆ। ਬਾਬਾ ਜੀ ਨੇ ਰੌਣਕ ਲਾਈ ਹੋਈ ਹੈ ਮਰਾੜੇ 'ਚ।
ਰੌਣਕ ਲਾਈ ਹੈ ਨਾ ਜੀ।
ਹਾਂ, ਬਹੁਤ ਜ਼ਿਆਦਾ।
ਤੁਹਾਡੇ ਬੱਚੇ ਵੀ ਮੈਂ ਦੇਖਿਆ ਬੜੀ ਸੇਵਾ ਕਰਦੇ ਨੇ।
ਹਾਂਜੀ, ਵੱਡਾ ਬੇਟਾ ਵੀ ਆਉਂਦਾ, ਬਹੁਤ ਸੇਵਾ ਕਰਦਾ ਸੀ। ਉਹਦੀ ਕਿਰਪਾ ਨਾਲ ਹੀ ਬਾਬਾ ਜੀ ਮਕੀ ਬਾਹਰ ਗਿਆ, ਬਾਬਾ ਜੀ ਦੀ ਕਿਰਪਾ ਨਾਲ ਹੀ ਹੋਏ ਆ।
ਵਾਹ ਜੀ ਵਾਹ।
ਸਭ ਕੁਛ ਬਾਬਾ ਜੀ ਨੇ ਕੀਤਾ ਆ।
ਜਿਹੜੇ ਜਿਹੜੇ ਬੱਚੇ ਸੇਵਾਵਾਂ ਇੱਥੇ ਦਿੰਦੇ ਨੇ, ਸੇਵਾ ਕਰਦੇ ਨੇ, ਉਹ ਬੱਚੇ ਸੈਟਲ ਹੋ ਗਏ।
ਹਾਂਜੀ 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 ਹਾਂ, ਬੱਚੇ ਸੈੱਟ ਹੋ ਗਏ, ਹਾਂਜੀ।
ਤੇ ਤੁਸੀਂ ਕਰਮਾਂ ਵਾਲੇ ਹੋ ਨਾ, ਤੁਹਾਨੂੰ ਇਹ ਇਲਾਕਾ ਮਿਲਿਆ ਜੀ।
ਹਾਂ, ਮੈਂ ਤਾਂ ਬਾਬਾ ਜੀ ਦੀ ਬਹੁਤ ਉਹ ਆ, ਮੈਨੂੰ ਤਾਂ ਬਾਬਾ ਜੀ 'ਤੇ ਬਹੁਤ ਵਿਸ਼ਵਾਸ ਆ।
ਵਾਹ ਜੀ ਵਾਹ। ਜੋ ਜੋ ਮੰਗਿਆ ਮਿਲ ਗਿਆ ਜੀ।
ਹਾਂਜੀ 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 ਹਾਂਜੀ।
ਕੋਈ ਕਮੀ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹਨਾਂ ਦਾ ਦਿੱਤਾ ਖਾਇਆ ਕਰਨੇ ਅਸੀਂ, ਨਹੀਂ ਤਾਂ ਅਸੀਂ ਕਿੱਥੋਂ ਇੰਨੇ ਜੋਗੇ ਹੈਗੇ ਹਾਂ।
ਬਿਲਕੁਲ ਜੀ।
ਸ਼ਿਵ ਸ਼ੰਕਰ ਭਗਵਾਨ ਕੀ ਜੈ। ਸਾਡੇ ਜਿਹੜੇ ਮਹਾਤਮਾ ਜੀ ਹੈ, ਬਹੁਤ ਅੱਛੇ ਹੈ। ਹਰ ਪ੍ਰੋਗਰਾਮ ਜਿਹੜਾ ਬੜੇ ਸੁੱਝੇ ਸੁਝਾਅ ਨਾਲ ਕਰਦੇ ਨੇ। ਹੁਣ ਜਿਹੜਾ ਹੈ ਇਹ ਪਹਿਲੇ ਰਾਮ ਮਾਨਸ ਗੰਗਾ ਦਾ ਹੋਇਆ ਸੀ, ਪ੍ਰੋਗਰਾਮ ਹੋਇਆ ਸੀ, ਬੜਾ ਉਤਸ਼ਾਹ ਨਾਲ ਉਤਸਵ ਮਨਾਇਆ ਗਿਆ ਸੀ। ਹੁਣ ਜਿਹੜੇ ਬਾਬਾ ਜੀ ਨੇ ਕੈਲਾਸ਼ਪੁਰੀ ਪਰਬਤ ਹੀ ਬਣਾ ਦਿੱਤਾ ਸੀ, ਕੈਲਾਸ਼ਪੁਰੀ ਬਣ ਗਿਆ ਇਹ ਧਾਮ ਜਿਹੜਾ ਹੈ, ਮਰਾੜਾ ਧਾਮ ਬਣ ਗਿਆ। ਅਤੇ ਜਿਹੜੇ ਬੱਚੇ ਹੈ, ਉਹ ਸੇਵਾਦਾਰ ਜਿਹੜੇ ਆ ਕਾਮਯਾਬ, ਉਹਨਾਂ ਨੂੰ ਬੜੀ ਕਾਮਯਾਬੀ ਮਿਲਦੀ ਹੈ। ਕੋਈ ਸਰਕਾਰੀ ਜੋਬ ਕਰਦੇ ਆ, ਕੋਈ ਬਾਹਰਲੇ ਦੇਸ਼ ਚਲ ਜਾਂਦੇ ਆ। ਹੁਣੇ ਹੁਣੇ ਅਜੇ ਦੀਪਕ ਜਿਹੜਾ ਆ ਨਾ, ਇਹਨਾਂ ਦਾ ਸੇਵਾਦਾਰ, ਉਹ ਦੁਬਈ ਚਲੇ ਗਿਆ ਹੈ। ਅਤੇ ਹੋਰ ਬਾਬਾ ਜੀ ਦਾ ਬੜੇ ਅੱਛੇ ਅੱਛੇ ਪ੍ਰੋਗਰਾਮ ਕਰਵ ਕਰਵਾਉਂਦੇ ਰਹਿੰਦੇ ਨੇ ਹਰ ਸਾਲ, ਹਰ ਮਹੀਨੇ, ਦੋਹਾਂ ਤਿੰਨਾਂ ਮਹੀਨਿਆਂ ਬਾਅਦ ਪ੍ਰੋਗਰਾਮ ਹੁੰਦਾ ਹੀ ਰਹਿੰਦਾ। ਉਹ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਹੁਣ ਵੀ ਬੜੇ ਉਤਸ਼ਾਹ ਨਾਲ ਮਨਾਇਆ ਗਿਆ ਹੈ। ਜੰਗਮ ਆਏ ਆ, ਇਹਨਾਂ ਨੇ ਉਹਦਾ ਸ਼ਿਵਾ ਦਾ ਵਿਆਹ ਜਿਹੜਾ ਹੈ ਉਹ ਬੋਲਿਆ ਹੈ ਇਹਨਾਂ ਨੇ, ਅਤੇ ਬਹੁਤ ਅੱਛੇ ਢੰਗ ਦੇ ਨਾਲ, ਬੜੇ ਸੋਹਣਾ ਹੀ, ਸਭ ਨੂੰ ਬੜਾ ਅੱਛਾ ਲੱਗਾ ਹੈ ਪ੍ਰੋਗਰਾਮ, ਬਹੁਤ ਅੱਛਾ ਲੱਗਾ ਇਹਨਾਂ ਦਾ।